ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਬਾਬਾ ਰਾਮ ਰਹੀਮ ਉਹਨਾਂ ਕੈਦੀਆਂ ਵਾਸਤੇ ਮਿਸਾਲ ਬਣ ਗਏ ਨੇ ਜਿਹੜੇ ਸਜ਼ਾ ਕੱਟ ਰਹੇ ਨੇ ਪਰ ਜੇਲ੍ਹ ਦੇ ਅੰਦਰ ਜੇਲਰਾਂ ਦਾ ਜਾਂ ਜੇਲ੍ਹ ਪ੍ਰਸ਼ਾਸਨ ਦਾ ਕਹਿਣਾ ਨਹੀਂ ਮੰਨਦੇ। ਜਿਹੋ ਜੀ ਤਬਦੀਲੀ ਆਪਣੇ ਵਿਹਾਰ ਦੇ ਵਿੱਚ, ਆਪਣੇ ਸੁਭਾਅ ਦੇ ਵਿੱਚ ਬਾਬਾ ਰਾਮ ਰਹੀਮ ਨੇ ਲਿਆਂਦੀ ਆ, ਸਰਕਾਰ ਬਹੁਤ ਖੁਸ਼ ਆ। ਸਰਕਾਰ ਉਹਨਾਂ ਦੇ ਵਿੱਚ ਆਈ ਇਸ ਤਬਦੀਲੀ ਤੋਂ ਇੰਨਾ ਮੁਤਾਸਰ ਹੁੰਦੀ ਆ ਕਿ ਜਦੋਂ ਉਹਨਾਂ ਦੇ ਵਕੀਲ ਅਰਜ਼ੀ ਲਾਉਂਦੇ ਆ ਵੀ ਬਾਬਾ ਜੀ ਨੂੰ ਫਰਲੋ ਦੇ ਦਿਓ, ਬਾਬਾ ਜੀ ਨੂੰ ਪਰੋਲ ਦੇ ਦਿਓ, ਤੇ ਸਰਕਾਰ ਜਿਹੜੀ ਆ ਉਹ ਉਹਨਾਂ ਦਾ ਆਖਾ ਮੰਨ ਲੈਂਦੀ ਆ, ਉਸ ਅਰਜ਼ੀ ਦੇ ਉੱਤੇ ਗੌਰ ਕਰਦੀ ਆ। ਉਹ ਕਰੇ ਵੀ ਕਿਉਂ ਨਾ, ਕਿਉਂਕਿ ਜੇਲ੍ਹ ਦੇ ਵਿੱਚੋਂ ਜਦੋਂ ਵੀ ਕਿਸੇ ਨੂੰ ਫਰਲੋ ਜਾਂ ਪਰੋਲ ਮਿਲਦੀ ਆ ਤਾਂ ਉਹਦਾ ਵਿਹਾਰ ਵੇਖਿਆ ਜਾਂਦਾ ਬਈ ਬੰਦਾ ਕਾਇਦੇ ਦੇ ਵਿੱਚ ਰਹਿੰਦਾ, ਬੰਦਾ ਡਿਸਪਲਿਨ ਫੋਲੋ ਕਰਦਾ, ਕਿਸੇ ਨਾਲ ਲੜਾਈ ਝਗੜਾ ਤੇ ਨਹੀਂ ਕਰਦਾ, ਕਿਸੇ ਦੇ ਨਾਲ ਕਿਸੇ ਕਿਸਮ ਦੀ ਕੋਈ ਸ਼ੈਤਾਨੀ ਜਾਂ ਕੋਈ ਟਿੱਪਣੀ ਤੇ ਨਹੀਂ ਕਰਦਾ, ਟਿੱਪਣੀ ਟਿੱਚਰ ਤੇ ਨਹੀਂ ਕਿਸੇ ਨੂੰ ਕਰਦਾ। ਕਿਉਂਕਿ ਪਿਛਲੇ ਤਿੰਨ ਮਹੀਨਿਆਂ ਦੇ ਦੌਰਾਨ ਬਾਬਾ ਰਾਮ ਰਹੀਮ ਨੂੰ ਆ ਦੂਜੀ ਜਿਹੜੀ ਫਰਲੋ ਆ ਦੇ ਦਿੱਤੀ ਗਈ ਆ, ਇੱਕੀ ਦਿਨਾਂ ਦਾ ਵਕਫਾ। ਇੱਕੀ ਦਿਨਾਂ ਵਾਸਤੇ ਬਾਬਾ ਰਾਮ ਰਹੀਮ ਫੇਰ ਸਿਰਸਾ ਡੇਰੇ ਦੇ ਵਿੱਚ ਰਹਿਣਗੇ। ਇਹਦੇ ਨਾਲ ਹੀ ਪਿਛਲੇ ਦੋ ਸਾਲਾਂ ਤੋਂ ਦਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਹੋਣਾ ਦੇ ਸਾਥੀ ਹੁਣ ਇੱਕ ਇੱਕ ਕਰਕੇ ਜਿਹੜੇ ਆ ਐਨ ਐਸ ਏ ਟੁੱਟ ਰਹੀ ਆ, ਬਾਹਰ ਆ ਰਹੇ ਆ। ਹੁਣ ਪੰਜਾਬ ਦੇ ਵਿੱਚ ਉਹਨਾਂ ਦੇ ਉੱਤੇ ਕੇਸ ਚੱਲਣਗੇ, ਅਦਾਲਤਾਂ ਦੇ ਵਿੱਚ ਕੇਸ ਚੱਲਣਗੇ। ਅੱਜ ਪੱਪਲਪ੍ਰੀਤ ਸਿੰਘ ਜਿਹੜੇ ਅੰਮ੍ਰਿਤਪਾਲ ਹੋਣਾ ਦੇ ਜਿਹੜੇ ਮੀਡੀਆ ਸਲਾਹਕਾਰ ਵਜੋਂ ਜਾਣੇ ਜਾਂਦੇ ਆ ਜਾਂ ਉਹਨਾਂ ਦਾ ਸੋਸ਼ਲ ਮੀਡੀਆ ਹੈਂਡਲ ਕਰਦੇ ਸੀਗੇ, punjab police ਉਹਨਾਂ ਨੂੰ ਦਿਬਰੂਗੜ੍ਹ ਲੈਣ ਵਾਸਤੇ ਗਈ ਹੋਈ ਆ, ਉੱਥੋਂ ਜੇਲ੍ਹ ਚੋਂ ਲਿਆਂਦਾ ਜਾਏਗਾ ਤੇ ਫਿਰ ਪੰਜਾਬ ਦੀਆਂ ਅਦਾਲਤਾਂ 'ਚ ਪੇਸ਼ ਕੀਤਾ ਜਾਏਗਾ। ਇਹਦੇ ਨਾਲ ਹੀ ਪੱਟੀ ਸਾਹਿਬ, ਜਿਹੜੀ ਸਭ ਤੋਂ ਅਹਿਮ ਖਬਰ ਆ ਜਿਹਦੇ ਉੱਤੇ ਚਰਚਾ ਆਪਾਂ ਸਭ ਤੋਂ ਪਹਿਲਾਂ ਕਰਨੀ ਆ, ਉਹ ਚਰਚਾ ਇਹ ਆ ਬਈ ਟੇਕ ਸਿੰਘ ਧਨੌਲਾ, ਉਹਨਾਂ ਨੂੰ ਜਥੇਦਾਰ ਦਮਦਮਾ ਸਾਹਿਬ ਨਿਯੁਕਤ ਕਰ ਦਿੱਤਾ ਗਿਆ ਸੀਗਾ ਤੇ ਅੱਜ ਬਿਲਕੁਲ ਉਸੇ ਤਰਜ਼ ਦੇ ਉੱਤੇ ਜਿਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਦੀ ਦਸਤਾਰਬੰਦੀ ਹੋਈ ਆ, ਚੁੱਪ ਚਪੀਤੇ ਇਸੇ ਤਰ੍ਹਾਂ ਉਹਨਾਂ ਦੀ ਵੀ ਦਸਤਾਰਬੰਦੀ ਕਰ ਦਿੱਤੀ ਗਈ ਹੈ। ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਜਿਹੜੇ ਆ ਉਹ ਧਨੌਲਾ ਸਾਹਿਬ ਨੂੰ ਦਸਤਾਰ ਭੇਟ ਕਰਦੇ ਆ ਤੇ ਬਾਅਦ ਚੋਂ sgpc ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਫੋਟੋਆਂ ਜਨਤਕ ਕਰ ਦਿੰਦਾ। ਆਪਾਂ ਚਰਚਾ ਸ਼ੁਰੂ ਕਰਦੇ ਆ ਟੇਕ ਸਿੰਘ ਧਨੌਲਾ ਸਾਹਿਬ ਤੋਂ ਕਿ ਹੁਣ ਦਮਦਮਾ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਥਾਪ ਦਿੱਤਾ ਗਿਆ ਤੇ ਉਧਰੋਂ ਬਾਰਾਂ ਅਪ੍ਰੈਲ ਨੂੰ sgpc, ਮਾਫ ਕਰਨਾ, ਅਕਾਲੀ ਦਲ ਨੇ ਪ੍ਰਧਾਨ ਦੀ ਚੋਣ ਕਰ ਲੈਣੀ ਹੈ ਤੇ ਤੇਰਾਂ ਅਪ੍ਰੈਲ ਦੀ ਵਿਸਾਖੀ ਵਾਲੇ ਦਿਨ ਕਾਨਫਰੰਸ ਵੀ ਰੱਖੀ ਗਈ ਹੈ। ਜੀ।
ਬਾਬਾ ਟੇਕ ਸਿੰਘ ਧਨੌਲਾ, ਬਾਬਾ ਟੇਕ ਸਿੰਘ ਧਨੌਲਾ ਦੇ ਪਿਛੋਕੜ 'ਚ ਜਾਈਏ ਤੇ ਉਹ ਇੱਕ ਡੇਰੇਦਾਰ ਆ।
ਸ਼੍ਰੋਮਣੀ ਕਮੇਟੀ ਤੇ ਡੇਰੇਦਾਰਾਂ ਦੀ ਮਰਿਆਦਾ ਅਲੱਗ-ਅਲੱਗ। ਜੇ ਮਰਿਆਦਾ ਅਲੱਗ-ਅਲੱਗ, ਪਹਿਲਾਂ ਤੇ ਇਹ ਚੀਜ਼ ਵੇਖਣੀ ਚਾਹੀਦੀ ਹੈ ਵੀ ਜਿਸ ਡੇਰੇ ਦੇ ਵਿੱਚ ਅਕਾਲ ਤਖਤ ਦੀ ਮਰਿਆਦਾ ਲਾਗੂ ਨਹੀਂ, ਉਸ ਡੇਰੇ ਨੂੰ ਤਖਤ ਦਾ ਜਥੇਦਾਰ ਕਿਉਂ ਲਾਇਆ ਜਾ ਰਿਹਾ? ਦੂਸਰੀ ਚੀਜ਼, ਤਖਤ ਦਾ ਜਥੇਦਾਰ ਜਿਹੜਾ ਵਾ ਉਹ ਵਿਦਵਾਨ ਵਿਅਕਤੀ ਹੋਣਾ ਚਾਹੀਦਾ ਵਾ, ਨਾ ਕਿ ਉਹ ਟੈਂਕਾ ਲਾਹੌਰ ਪਾਵੇ ਤੇ ਕੱਕਾ ਪਿਸ਼ੌਰ ਪਾਵੇ ਤੇ ਢਿੱਲਾਂ ਜਿਹੜੀ ਉਹ ਜਾ ਕੇ ਕਸੂਰ ਬੇਕਸੂਰ ਪਾਵੇ। ਜਿਹੜਾ ਬੰਦਾ ਸਹੀ ਤਰੀਕੇ ਨਾਲ ਆਪਣੀ ਦਸਤਖਤ ਹੀ ਨਹੀਂ ਕਰ ਸਕਦਾ, ਜਿਹੜਾ ਬੰਦਾ ਪੰਜ ਬਾਣੀਆਂ ਦਾ ਪਾਠ ਹੀ ਨਹੀਂ ਕਰ ਸਕਦਾ, ਜਿਹੜਾ ਬੰਦਾ ਅਰਦਾਸ ਹੀ ਨਹੀਂ ਸਹੀ ਕਰ ਸਕਦਾ, ਤੇ ਉਹਨੂੰ ਤੁਸੀਂ ਜੇ ਤਖਤ ਦਾ ਜਥੇਦਾਰ ਲਾਤਾ ਤੇ ਸਾਡੀ ਇਦੋਂ ਵੱਡੀ ਬਦਕਿਸਮਤੀ ਹੋਰ ਕੀ ਹੋ ਸਕਦੀ ਹੈ।
ਭੱਟ ਸਾਹਿਬ, ਜਥੇਦਾਰ ਸਾਹਿਬ ਨਿਯੁਕਤ ਵੀ ਕਰ ਦਿੱਤਾ ਗਿਆ। ਇਹਦੇ ਨਾਲ ਹੀ ਜਿਹੜਾ ਹਰਨਾਮ ਸਿੰਘ ਧੁੰਮਾ ਹੋਣਾ ਨੇ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਸੀਗਾ ਵੀ ਜਿਹੜੇ ਜਥੇਦਾਰ ਸਾਹਿਬ ਹਟਾਏ ਗਏ ਆ ਉਹਨਾਂ ਦੀ ਨਿਯੁਕਤੀ ਦੁਬਾਰਾ ਕਰੋ, ਉਹਦੇ ਉੱਤੇ ਫਿਰ ਮਤਲਬ ਕਹਿ ਲਈਏ ਵੀ ਬੰਦ ਕਰਤੀ ਚਿੱਠੀ, ਉੱਤੇ ਗੌਰ ਨਹੀਂ ਫਰਮਾਇਆ ਗਿਆ sgpc ਵੱਲੋਂ।
ਦੂਸਰੀ ਚੀਜ਼, ਬਾਬਾ ਟੇਕ ਸਿੰਘ ਧਨੌਲਾ ਖੁਦ ਇਹ ਜਥੇਦਾਰ ਬਣ ਕੇ ਰਾਜੀ ਨਹੀਂ ਸੀ, ਉਹਨਾਂ ਤੇ ਜਥੇਦਾਰੀ ਥੋਪੀ ਗਈ ਹੈ। ਜਿਹੜੀ ਕਾਂਗਰਸ ਨੂੰ ਅਸੀਂ ਗਾਲਾਂ ਕੱਢਦੇ ਹਾਂ ਵੀ ਕਾਂਗਰਸ ਨੇ ਸਾਡਾ ਅਕਾਲ ਤਖਤ ਢਾਇਆ, ਸਿੱਖਾਂ ਦਾ ਕਤਲੇਆਮ ਕੀਤਾ, ਬਾਬਾ ਧਨੌਲਾ ਵੀ ਉਸੇ ਪਾਰਟੀ ਦੀ ਪੈਦਾਇਸ਼ ਹੈ। ਬਾਬਾ ਧਨੌਲਾ ਇੱਕ ਡੇਰੇਦਾਰ ਸੀ ਤੇ ਅਕਾਲੀ ਸਰਕਾਰ ਦੇ ਵੇਲੇ ਢੀਂਡਸੇ ਨਾਲ ਇਹਦੀ ਅਣਬਣ ਹੋ ਗਈ
ਹੂੰ
ਤੇ ਬਾਬੇ ਧਨੌਲੇ ਤੇ ਝੂਠੇ ਕੇਸ ਦਰਜ ਕਰਕੇ ਇਹਨੂੰ ਜੇਲ੍ਹ ਸੁੱਟਿਆ ਗਿਆ ਸੀ। ਕਾਫੀ ਦੇਰ ਬਾਬਾ ਭਗੌੜਾ ਰਿਹਾ ਤੇ ਜਦੋਂ ਪੁਲਿਸ ਦੇ ਕਾਬੂ ਆਇਆ ਤੇ ਪੁਲਿਸ ਨੇ ਚੁੱਕ ਕੇ ਇੰਜ ਸੁੱਟਿਆ ਸੀ, ਏਦਾਂ ਹੀ ਆਟੇ ਦੀ ਬੋਰੀ ਨੂੰ ਸੁੱਟਦੇ, ਕਿਤੇ ਮਿੱਟੀ ਦੀ ਬੋਰੀ ਨੂੰ ਸੁੱਟਦੇ। ਮੈਨੂੰ ਨਹੀਂ ਪਤਾ ਬਾਬੇ ਨੂੰ ਸੱਟ ਲੱਗੀ ਕਿ ਨਹੀਂ ਲੱਗੀ ਉੱਥੇ ਕੋਈ, ਲੇਕਿਨ ਬਾਬੇ ਮੁੜ ਕੇ ਜਦੋਂ ਜੇਲ੍ਹ ਚੋਂ ਬਾਹਰ ਆਉਂਦਾ ਵਾ, ਜ਼ਮਾਨਤ ਹੁੰਦੀ ਆ, ਫਿਰ ਕਾਂਗਰਸ ਸ਼ਾਮਲ ਹੋ ਜਾਂਦਾ ਬਾਬਾ। ਕੀ ਇਹ ਜਿਹੜੇ ਲੋਕ ਵਿਰਸੇ ਵਲਟੋਹੇ ਵਰਗੇ ਤੇ ਬਕਾਇਦਾ ਤੌਰ ਤੇ ਬਿਕਰਮ ਮਜੀਠੀਏ ਵਰਗੇ ਮੂੰਹ ਪਾੜ ਪਾੜ ਕੇ ਗੱਲਾਂ ਕਰਦੇ ਵੀ ਸਿੱਖਾਂ ਦੀ ਇੱਕ ਨੰਬਰ ਦਸ਼ਮਾਤ ਦੁਸ਼ਮਣ ਕਾਂਗਰਸ ਜਮਾਤ ਆ, ਉਹ ਜਵਾਬ ਦੇ ਸਕਦੇ ਨੇ ਇਸ ਬਾਰੇ ਵੀ ਇੱਕ ਕਾਂਗਰਸੀ ਪਿਛੋਕੜ ਵਾਲੇ ਨੂੰ ਜਥੇਦਾਰ ਕਿਉਂ ਲਾਇਆ ਗਿਆ ਜੀ? ਉੱਨੀ ਸੌ ਚੁਰਾਸੀ ਤੋਂ ਪਹਿਲਾਂ ਕਈ ਕਾਂਗਰਸ ਪਿਛੋਕੜ ਵਾਲੇ ਜਥੇਦਾਰ ਰਹੇ ਨੇ, ਲੇਕਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ ਉੱਨੀ ਸੌ ਸਤਵੰਜਾ ਦੇ ਵਿੱਚ ਚੋਣ ਲੜੀ ਸੀ, ਉਹ ਕਾਂਗਰਸ ਦੇ ਚੋਣ ਨਿਸ਼ਾਨ 'ਤੇ ਲੜੀ ਸੀ।
ਇਸ ਕਰਕੇ ਬਾਬੇ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਜਿਹਨੂੰ ਮਰਜ਼ੀ ਬਣਾਓ, ਅਸੀਂ ਤੇ ਕਰ ਵੀ ਕੀ ਸਕਦੇ ਹਾਂ। ਸ਼੍ਰੋਮਣੀ ਕਮੇਟੀ ਤੁਹਾਡੇ ਕੋਲੇ ਆ, ਤਾਕਤ ਤੁਹਾਡੇ ਕੋਲੇ, ਜਿਹਨੂੰ ਮਰਜ਼ੀ ਜਥੇਦਾਰ ਲਾਓ, ਜਿਹਨੂੰ ਮਰਜ਼ੀ ਲਾਓ ਤੁਸੀਂ। ਪਹਿਲਾਂ ਤਾਂ ਤੁਸੀਂ ਭਾਈ ਕੁਲਦੀਪ ਸਿੰਘ ਗੜਗੱਜ ਦੀ ਜਿਹੜੀ ਤਾਜਪੋਸ਼ੀ ਸੀ ਉਹ ਰਾਤ ਦੇ ਹਨੇਰਿਆਂ 'ਚ ਕੀਤੀ, ਤਾਰਿਆਂ ਦੀ ਛਾਂ ਹੇਠ ਕੀਤੀ, ਤੁਹਾਡੀ ਜੁਰਤ ਨਹੀਂ ਪਈ ਤੁਸੀਂ ਲੋਕਾਂ ਦਾ ਸਾਹਮਣਾ ਕਰੋ ਤੇ ਚਾਨਣੇ 'ਚ ਆ ਕੇ ਤੁਸੀਂ ਉਹਦੀ ਤਾਜਪੋਸ਼ੀ ਕਰੋ। ਤੁਸੀਂ ਕੀਤੀ ਵੀ ਉੱਥੇ ਜਦੋਂ ਜੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਕੀਤਾ ਗਿਆ ਸੀ। ਕਿਹੜੀ ਕਿਹੜੀ ਮਰਿਆਦਾ ਦੀ ਤੁਸੀਂ ਉਲੰਘਣਾ ਨਹੀਂ ਕੀਤੀ, ਇਹ ਦੱਸ ਦਿਓ ਪਹਿਲਾਂ ਸਾਨੂੰ। ਅੱਜ ਜਿਸ ਤਰੀਕੇ ਨਾਲ ਭਾਈ ਕੁਲਦੀਪ ਸਿੰਘ ਗੜਗੱਜ, ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਪ੍ਰਤਾਪ ਸਿੰਘ ਜੀ, ਤੁਹਾਨੂੰ ਦੇਣੀਆਂ ਤੇ ਲੈਣੀਆਂ ਪੈਣੀਆਂ, ਤੁਹਾਨੂੰ ਆਉਣ ਵਾਲੇ ਲੋਕਾਂ ਸਵਾਲ ਪੁੱਛਣੇ ਆ। ਸ਼੍ਰੋਮਣੀ ਕਮੇਟੀ ਨੇ ਹਮੇਸ਼ਾ ਤੁਹਾਡੇ ਨਾਲ ਨਹੀਂ ਰਹਿਣਾ। ਕੁਲਦੀਪ ਸਿੰਘ ਗੜਗੱਜ ਗੜਗੱਜ ਵੀ ਪੁੱਛਣੇ ਆ। ਅੱਜ ਜਿਹੜੇ ਦੋ ਗ੍ਰੰਥੀ ਭਾਈ ਗਿਆਨੀ ਕੇਵਲ ਸਿੰਘ ਤੇ ਗਿਆਨੀ ਅਮਰਜੀਤ ਸਿੰਘ ਜਿਹਦੀਆਂ ਫੋਟੋ ਆਈਆਂ, ਜੇ ਉਹ ਫੋਟੋ ਸਹੀ ਹੈ ਤੇ ਉਹਨਾਂ ਦੀਆਂ ਸੂਰਤਾਂ ਮੂਰਤਾਂ ਵਿਖਾਈ ਦਿੱਤੀ ਦਿਖਾਈ ਦੇ ਰਹੀਆਂ ਨੇ ਉੱਥੇ। ਗਿਆਨੀ ਅਮਰਜੀਤ ਸਿੰਘ ਕੌਣ? ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਦੋਂ ਗਿਆਨੀ ਇਹਨਾਂ ਨੂੰ ਅਪਾਇੰਟ ਕੀਤਾ ਗਿਆ, ਜੈ ਗ੍ਰੰਥੀ ਅਪਾਇੰਟ ਕੀਤਾ ਗਿਆ ਵਾ, ਉਦੋਂ ਕਿਸੇ ਸਿਧਾਂਤ ਦੀ, ਕਿਸੇ ਮਰਿਆਦਾ ਦੀ, ਕਿਸੇ ਪਰੰਪਰਾ ਦੀ ਕੋਈ ਪਾਲਣਾ ਨਹੀਂ ਕੀਤੀ ਗਈ। ਉਹਦੀ ਇੱਕ ਉਮਰ ਆ, ਇਹਨਾਂ ਨੂੰ ਬੱਤੀ ਸਾਲ ਦੀ ਉਮਰ ਦੇ ਵਿੱਚ ਗ੍ਰੰਥੀ ਅਪਾਇੰਟ ਕੀਤਾ, ਜਦੋਂ ਕਿ ਚਾਲੀ ਸਾਲ ਤੋਂ ਉੱਪਰ ਜਾ ਕੇ ਬਣਦਾ। ਇਹਨਾਂ ਦੇ ਫਾਦਰ ਜਿਹੜੇ ਗਿਆਨੀ ਮਲ ਸਿੰਘ ਆ, ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ। ਕੁਦਰਤ ਬੜੀ ਬੇਅੰਤ, ਜਦੋਂ ਉਹ ਜਥੇਦਾਰ ਸੀਗੇ ਤੇ ਉਦੋਂ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਸੀ ਤੇ ਉਸ ਹੁਕਮਨਾਮੇ ਦੇ ਉੱਤੇ ਗਿਆਨੀ ਮਲ ਸਿੰਘ ਦੇ ਦਸਤਖਤ ਨੇ। ਜਦੋਂ ਦਰਬਾਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ ਬਕਾਇਦਾ ਤੌਰ ਤੇ ਇੱਕ ਪੁਤਲਾ ਜਥੇਦਾਰ ਅਕਾਲ ਤਖਤ ਦਾ ਧੋਇਆ ਗਿਆ ਸੀ ਤੇ ਮੁੜ ਕੇ ਬਾਹਰ ਆ ਕੇ ਉਹਨੂੰ ਅੱਗ ਲਾਈ ਗਈ ਸੀ ਜਥੇਦਾਰ ਦੇ ਪੁਤਲੇ ਤੇ। ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿਤੇ, ਪਹਿਲੀ ਵਾਰ ਇਤਿਹਾਸ 'ਚ ਹੋਇਆ ਵੀ ਅਕਾਲ ਤਖਤ ਦੇ ਜਥੇਦਾਰ ਦਾ ਪੁਤਲਾ ਸਾੜਿਆ ਗਿਆ ਹੋਵੇ,
ਹੂੰ
ਜਿਹਨੂੰ ਅਸੀਂ ਪੋਪ ਕਹਿੰਦੇ, ਸਾਡੀ ਸਤਿਕਾਰਯੋਗ ਹਸਤੀ ਹੈ। ਉਸ ਗੱਲ ਦਾ ਗਿਆਨੀ ਮਲ ਸਿੰਘ ਤੇ ਬਹੁਤ ਅਸਰ ਰਿਹਾ ਤੇ ਉਹਨਾਂ ਨੂੰ ਬ੍ਰੇਨ ਹੈਮਰੇਜ ਹੋਈ ਸੀ, ਆਪਰੇਸ਼ਨ ਕੀਤਾ ਸੀ, ਲੇਕਿਨ ਉਹਨੇ ਡੈਥ ਹੋ ਗਈ ਸੀ। ਉਸ ਤੋਂ ਬਾਅਦ ਗਿਆਨੀ ਅਮਰਜੀਤ ਸਿੰਘ ਨੂੰ ਕਿੰਨੀ ਵਾਰੀ ਆਫਰ ਹੋਈ ਵੀ ਤੁਹਾਨੂੰ ਜਥੇਦਾਰ ਲਾ ਦਿੰਦੇ, ਕਹਿੰਦੇ ਬਿਲਕੁਲ ਨਹੀਂ। ਕਹਿੰਦੇ ਕਿਉਂ ਨਹੀਂ? ਕਹਿੰਦੇ ਜੋ ਅਸਰ ਮੇਰੇ ਪਿਓ ਦਾ ਕੀਤਾ ਉਹ ਤੁਸੀਂ ਮੇਰਾ ਕਰੋ ਕਿ ਮੈਂ ਇੱਥੇ ਠੀਕ ਤੇ ਹੈਗਾ।
ਅੱਜ ਉਹ ਗਿਆਨੀ ਅਮਰਜੀਤ ਸਿੰਘ ਉਸ ਤਾਜਪੋਸ਼ੀ 'ਚ ਹਾਜ਼ਰ ਸੀ। ਹੋ ਸਕਦਾ ਮੈਨੂੰ ਨਹੀਂ ਮਿਲੀ ਤੇ ਉਹਦੀ ਵੀਡੀਓ ਵੀ ਦਸਤਾਰ ਕਿਹਨੇ ਕਿਹਨੇ ਦਿੱਤੀ ਹੈ। ਉੱਥੇ Gurpreet Singh Jhabbar member S G P C, Gurmeet Singh Taloke ਵਾਲਾ ਮੈਂਬਰ sgpc, ਉਹ ਵੀ ਹਾਜ਼ਰ ਸੀ। ਆਮ ਤੌਰ ਤੇ ਜਦੋਂ ਵੀ ਕਿਸੇ ਜਥੇਦਾਰ ਦੀ ਤਾਜਪੋਸ਼ੀ ਕੀਤੀ ਜਾਂਦੀ ਹੈ, ਸ਼੍ਰੋਮਣੀ ਕਮੇਟੀ ਅਖਬਾਰ 'ਚ ਇੱਕ ਇਸ਼ਤਿਹਾਰ ਦਿੰਦੀ ਹੈ ਵੀ ਇਸ ਦਿਨ ਫਲਾਣੇ ਜਥੇਦਾਰ ਦੀ ਤਾਜਪੋਸ਼ੀ ਕੀਤੀ ਜਾਊ ਤੇ ਸੰਗਤਾਂ ਹੁੰਮ ਹੁਮਾ ਕੇ ਪੁੱਜਣ ਤੇ ਜਥੇਬੰਦੀਆਂ ਆਪਣੀ ਆਪਣੀ ਦਸਤਾਰ ਲੈ ਕੇ ਆਉਣ ਤੇ ਆ ਕੇ ਉਹਨਾਂ ਨੂੰ ਨਵਾਜਣ। ਕਿਉਂ ਚੋਰੀ ਛਿਪੇ ਦਸਤਾਰਬੰਦੀ ਕੀਤੀ ਗਈ ਉਹਦੀ ਅੱਜ? ਕਿਉਂ ਇਹ ਕੰਮ ਕੀਤਾ ਗਿਆ? ਕੀ ਕਾਰਨ ਸੀਗੇ? ਚਾਰ ਦਿਨ ਪਹਿਲਾਂ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਕਿੰਨੀ ਬੇਇੱਜ਼ਤੀ ਕਰਕੇ ਬਕਾਇਦਾ ਤੌਰ ਤੇ ਅਗਲਾ ਕਹਿਤਾ, ਭਾਈ ਤੂੰ ਸ਼ਹੀਦ ਪਰਿਵਾਰਾਂ ਨੂੰ ਸਰੋਪੇ ਨਹੀਂ ਦੇ ਸਕਦਾ, ਜਾ ਭੱਜ ਤੂੰ, ਤੈਨੂੰ ਜਥੇਦਾਰੀ ਨਹੀਂ ਮੰਨਦੇ ਸੀ। ਕਿਹਾ ਵੀ ਕਿੱਥੇ? ਅਕਾਲ ਤਖਤ ਦੇ ਉੱਤੇ, ਅਕਾਲ ਤਖਤ ਕੰਪਲੈਕਸ ਦੇ ਵਿੱਚ ਕਿਹਾ। ਕੁਛ ਨਹੀਂ ਕਰ ਸਕੇ ਤੁਸੀਂ। ਉਸ ਚੀਜ਼ ਦੇ ਉੱਤੇ ਪਰਦਾ ਪਾਉਣ ਦੀ ਖਾਤਰ ਤੁਸੀਂ ਪੰਜ ਸਿੰਘ ਸਾਹਿਬਾਂ ਦੀ, ਪੰਜ ਜਥੇਦਾਰਾਂ ਦੀ ਮੀਟਿੰਗ ਕਾਲ ਕਰ ਲਈ, ਜਿਹਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਕੋਈ ਵੀ ਗ੍ਰੰਥੀ ਸ਼ਾਮਲ ਨਹੀਂ ਹੋਇਆ। ਤੁਸੀਂ ਕਿੱਥੋਂ ਕਿੱਥੋਂ ਲਿਆਂਦੇ ਹੋ, ਅਖਬਾਰਾਂ ਛਪ ਚੁੱਕਾ, ਸਾਨੂੰ ਦੱਸਣ ਦੀ ਲੋੜ ਨਹੀਂ। ਉਹਦੇ ਵਿੱਚ ਮੋਹਰ ਲਾਈ ਗਈ ਵੀ ਵਾਕਿਆ ਹੀ ਅਕਾਲ ਤਖਤ ਦਾ ਕਾਰਜਕਾਰੀ ਜਥੇਦਾਰ ਭਾਈ ਕੁਲਦੀਪ ਸਿੰਘ ਆ। ਤੇ ਉਦੋਂ ਦੂਸਰੇ ਦਿਨ ਤੁਸੀਂ ਅੱਜ ਬਾਬਾ ਟੇਕ ਸਿੰਘ ਧਨੌਲੇ ਦੀ ਬਕਾਇਦਾ ਤੌਰ ਤੇ ਤਾਜਪੋਸ਼ੀ ਕੀਤੀ, ਸਾਨੂੰ ਕੋਈ ਇਤਰਾਜ਼ ਨਹੀਂ ਉਹਦੇ ਉੱਤੇ। ਲੇਕਿਨ ਕੀ ਉਹ ਵਿਦਵਾਨ ਹੈਗਾ? ਕਿਤੇ ਕੋਈ ਗੱਲ ਕਰਨੀ ਹੋਵੇ, ਕਿਤੇ ਬਹਿਸ ਕਰਨੀ, ਉਹ ਕਰ ਸਕਦਾ? ਕੀ ਉਹ ਗੁਰਬਾਣੀ ਦਾ ਗਿਆਤਾ ਹੈਗਾ? ਵੇਖੋ, ਹੁਣ ਤੱਕ ਸਾਡੇ ਪ੍ਰੋਫੈਸਰ ਦਰਸ਼ਨ ਸਿੰਘ ਰਹਿ ਗਏ ਨੇ, ਪ੍ਰੋਫੈਸਰ ਮਨਜੀਤ ਸਿੰਘ ਰਹੇ ਨੇ, ਭਾਈ ਰਣਜੀਤ ਸਿੰਘ ਭਾਵੇਂ ਪ੍ਰੋਫੈਸਰ ਨਹੀਂ ਸੀ, ਜੇਲ੍ਹ ਦੇ ਵਿੱਚ ਉਹਨੇ ਚਾਰੇ ਵੇਦ ਪੜ੍ਹੇ ਨੇ। ਉਹਨਾਂ ਦੀ ਪੰਦਰਾਂ ਮਿੰਟ ਦੀ ਸਪੀਚ ਸੁਣ ਲਓ, ਤੁਹਾਨੂੰ ਪੰਜ ਤੁਕਾਂ ਗੁਰਬਾਣੀ ਦੀਆਂ ਉਹਦੇ ਚੋਂ ਜ਼ਰੂਰ ਮਿਲਣਗੀਆਂ। ਜਦੋਂ ਅਸੀਂ ਗੁਰਬਾਣੀ ਨੂੰ ਕੋਟ ਕਰਦੇ ਹਾਂ ਨਾ, ਸਾਨੂੰ ਕੋਈ ਹੋਰ ਪਰਿਭਾਸ਼ਾ ਦੇਣ ਦੀ ਲੋੜ ਹੀ ਨਹੀਂ ਰਹਿੰਦੀ। ਤੇ ਬਾਬਾ ਟੇਕ ਸਿੰਘ ਧਨੌਲਾ ਦੀ ਤੁਹਾਨੂੰ ਵਧਾਈ ਹੋਵੇ, ਤੁਸੀਂ ਤਾਜਪੋਸ਼ੀ ਕੀਤੀ ਆ, ਚੰਗੀ ਕੀਤੀ ਮਾੜੀ ਕੀਤੀ, ਇਹਦਾ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਬਕਾਇਦਾ ਤੌਰ ਤੇ ਸੰਗਤ ਨੇ ਕਰਨਾ, ਅਸੀਂ ਉੱਤੇ ਕੁਝ ਵੀ ਨਹੀਂ ਕਰਨਾ। ਅਸੀਂ ਜਾਣਕਾਰੀ ਦਿੱਤੀ ਬਾਬੇ ਧਨੌਲੇ ਦੀ ਕੁਆਲੀਫਿਕੇਸ਼ਨ ਕੀ ਆ, ਇੱਕ ਡੇਰੇਦਾਰ ਆ, ਉਹਦਾ ਪਿਛੋਕੜ ਕੀ ਆ, ਕਿਵੇਂ ਉਹ ਕਾਂਗਰਸੀ ਬਣਿਆ, ਕਿਵੇਂ ਉਹਦੀ ਕੁੱਟਮਾਰ ਕੀਤੀ ਗਈ, ਉਹਨੂੰ ਪੁੱਠਾ ਲਟਕਾਇਆ ਗਿਆ ਤੇ ਭੌਂ ਕੇ ਫਿਰ ਬੋਹੜ ਥੱਲੇ।
ਇਸ ਕਰਕੇ ਬਾਬਾ ਟੇਕ ਸਿੰਘ ਧਨੌਲਾ ਦੀ ਇੱਕ ਵਿਵਾਦਤ ਮਊਗਾ ਅੱਜ ਵੀ ਵਿਵਾਦਤ ਜਥੇਦਾਰ ਬਣਾਇਆ ਕਿ ਜੇ ਭਾਈ ਕੁਲਦੀਪ ਸਿੰਘ ਨੂੰ ਪ੍ਰਵਾਨ ਨਹੀਂ ਕੀਤਾ ਤੇ ਬਾਬਾ ਟੇਕ ਸਿੰਘ ਧਨੌਲਾ ਨੂੰ ਸੰਗਤ ਪ੍ਰਵਾਨ ਕਰੇਗੀ?
ਹੂੰ
ਜਿਹੜੀ ਗੱਲ ਤੁਸੀਂ ਕੀਤੀ ਬਾਬਾ ਹਰਨਾਮ ਸਿੰਘ ਧੁੰਮਾ ਦੀ, ਬਾਬਾ ਹਰਨਾਮ ਸਿੰਘ ਧੁੰਮਾ ਜਿਹੜੇ ਆ ਨਾ
ਜੀ,
ਇਹ ਵੀ ਚੌਦਾਂ ਕਲਾਂ ਸੰਪੂਰਨ ਬੰਦੇ ਨੇ, ਘੱਟ ਨਹੀਂ ਹੈਗੇ। ਇਸ ਕਰਕੇ ਜਿਹੜੇ ਬਾਬਾ ਹਰਨਾਮ ਸਿੰਘ ਧੁੰਮਾ ਵਾ, ਚਾਰ ਦਿਨ ਬਾਅਦ ਬਕਾਇਦਾ ਤੌਰ ਤੇ ਸਮਸਤੀਪੁਰ ਇਹਨਾਂ ਦੇ ਡੇਰੇ ਦੇ ਸਮਾਗਮ ਸੀ, ਜਿਹਦੇ ਵਿੱਚ ਇਹਨਾਂ ਦਾ ਚੀਫ ਗੈਸਟ ਕੌਣ ਸੀ? ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਦੂਸਰੇ ਪਾਸੇ ਸਪੈਸ਼ਲ ਗੈਸਟ ਕੌਣ ਸਨ? ਗਿਆਨੀ ਰਘਬੀਰ ਸਿੰਘ, ਸਾਬਕਾ ਅਕਾਲ ਤਖਤ ਦੇ ਜਥੇਦਾਰ, ਜਿਹੜੇ ਤੂਕੇ ਲਾਏ ਗਏ ਨੇ ਮੈਂ ਕਹੂੰਗਾ,
ਹੂੰ
ਗਿਆਨੀ ਸੁਲਤਾਨ ਸਿੰਘ, ਇਹ ਉੱਥੇ ਵਿਸ਼ੇਸ਼ ਗੈਸਟ ਸਨ, ਵਿਸ਼ੇਸ਼ ਮਹਿਮਾਨ ਸਨ। ਤੇ ਜਦੋਂ ਕਹਿੰਦੇ ਹੁੰਦੇ ਆ ਵੀ ਚੋਰ ਨਾਲ ਕੁੱਤੀ ਰਲ ਜਾਵੇ ਨਾ, ਤੇ ਫਿਰ ਉਹਦਾ ਕੋਈ ਹੱਲ ਨਹੀਂ ਹੁੰਦਾ, ਉਹਦੀ ਕੋਈ ਰਾਖੀ ਨਹੀਂ ਕੋਈ ਕਰ ਸਕਦਾ। ਹੁਣ ਬਾਬਾ ਧੁੰਮਾ ਵੀ ਜਿਹੜਾ ਵਾ ਤੇ ਬਾਬਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਤੇ ਰਘਬੀਰ ਸਿੰਘ ਵੀ ਤੇ ਸੁਲਤਾਨ ਸਿੰਘ ਤੇ ਜੋ ਰਲ ਕੇ ਇੱਕ ਮੰਚ ਤੇ ਇਕੱਠੇ ਹੋ ਗਏ, ਤੇ ਫਿਰ ਬਾਬੇ ਧੁੰਮੇ ਦੀ ਮੰਗ ਕਿੱਥੇ ਜਾਊਗੀ? ਕਿਤੇ ਵੀ ਨਹੀਂ, ਖੂਹ ਖਾਤੇ। ਕਿਹਾ ਤੇ ਇਹ ਹੈ ਨਾ ਵੀ ਪੰਦਰਾਂ ਤਰੀਕ ਤੱਕ ਜੇ ਜਥੇਦਾਰ ਬਹਾਲ ਨਾ ਕੀਤੇ ਗਏ ਤੇ ਅਸੀਂ ਫਿਰ ਅੱਗੇ ਮੀਟਿੰਗ ਕਰਾਂਗੇ ਤੇ ਫਿਰ ਵੱਡਾ ਇਕੱਠ ਕਰਾਂਗੇ। ਕਰੋ ਭਾਈ, ਕਰਨਾ ਚਾਹੀਦਾ ਤੁਹਾਨੂੰ। ਇਹਦੇ ਨਾਲ ਜਿਹੜੇ ਸਾਡੇ ਨਿਹੰਗ ਜਥੇਬੰਦੀਆਂ ਨੇ, ਜਿਨ੍ਹਾਂ ਦੇ ਮੁਖੀ ਬਾਬਾ ਬਲਬੀਰ ਸਿੰਘ ਬੁੱਢਾ ਦਲ ਦੇ ਨੇ, ਬੁੱਢਾ ਦਲ ਮੇਨ ਜਥੇਬੰਦੀ ਆ, ਮੇਨ ਨਿਹੰਗਾਂ ਦੀ, ਬਾਕੀ ਕੋਈ ਤਰਨਾ ਦਲ, ਕੋਈ ਬਾਬਾ ਬਿਧੀ ਚੰਦ ਦਲ, ਉਹ ਵੱਖਰੇ ਨੇ। ਤੇ ਬਾਬਾ ਬਲਬੀਰ ਸਿੰਘ ਦੀ, ਬਾਬਾ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲੇ, ਉਹਨਾਂ ਦੀ ਵੀ ਬਣਦੀ ਆ। ਤੇ ਤੁਹਾਨੂੰ ਪਤਾ ਹੋਏਗਾ ਜਿਹੜੀ ਬਾਬੇ ਧੁੰਮੇ ਨੇ ਇੱਕ ਮੀਟਿੰਗ ਕਾਲ ਕੀਤੀ ਸੀ, ਨਾ ਉੱਥੇ ਬਾਬਾ ਬਲਬੀਰ ਸਿੰਘ ਸੀ, ਨਾ ਨਿਹੰਗ ਜਥੇਬੰਦੀਆਂ ਸੀ, ਨਾ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ ਸੀ। ਕਿਉਂ ਨਹੀਂ ਸੀਗੇ? ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ ਨੇ ਅਮਰੀਕਾ ਦੇ ਵਿੱਚ ਟ੍ਰੇਸੀ ਗੁਰਦੁਆਰਾ ਇੱਕ ਹੈਗਾ ਵਾ ਟਕਸਾਲ ਦਾ,
ਹਾਂਜੀ,
ਉੱਥੇ ਇਕੱਠੇ ਹੁੰਦੇ ਨੇ ਤੇ ਬਾਬਾ ਅਵਤਾਰ ਸਿੰਘ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਫਤਿਹ ਬੁਲਾਉਂਦੇ, ਉਹ ਫਤਿਹ ਦਾ ਜਵਾਬ ਫਤਿਹ ਨਹੀਂ ਦਿੰਦੇ।
ਰੌਲਾ ਪੈਂਦਾ। ਬਾਬਾ ਜੀ ਨੂੰ ਬੇਨਤੀ ਕੀਤੀ, ਦੱਸੋ ਬਾਬਾ ਜੀ, ਕਹਿੰਦੇ ਇਹਦੇ ਫਾਦਰ ਜਿਹੜੇ ਬਾਬਾ ਦਇਆ ਸਿੰਘ ਸੀ, ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਕੋਈ ਮਦਦ ਨਹੀਂ ਸੀ ਕੀਤੀ। ਲੇਕਿਨ ਜੇ ਅੱਜ ਵੀ ਤਸਵੀਰਾਂ ਵੇਖ ਲਓ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤੇ ਬਾਬਾ ਦਇਆ ਸਿੰਘ ਦੀ, ਕਈ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿਹੜੀਆਂ ਉਹਨਾਂ ਤਸਵੀਰਾਂ ਲੱਥੀਆਂ ਉਹਨਾਂ ਇਕੱਠੀਆਂ ਨਹੀਂ। ਉਹ ਇੱਕ ਵੱਖਰੀ ਗੱਲ, ਮੋਰਚਾ ਲੱਗਾ, ਨਹੀਂ ਮਦਦ ਕੀਤੀ, ਬਾਅਦ ਦੀ ਗੱਲ। ਉਸ ਦਿਨ ਤੋਂ ਬਾਅਦ ਬਾਬਾ ਹਰਨਾਮ ਸਿੰਘ ਧੁੰਮਾ ਤੇ ਬਿਧੀ ਚੰਦ ਸੰਪਰਦਾਵਾਂ ਆਹਮੋ ਸਾਹਮਣੇ ਹੋ ਗਈਆਂ, ਜਿਹਦੇ ਕਰਕੇ ਬਾਬੇ ਧੁੰਮੇ ਦੀ ਮੀਟਿੰਗ 'ਚ ਨਿਹੰਗ ਜਥੇਬੰਦੀਆਂ ਨਹੀਂ ਗਈਆਂ। ਤੇ ਫਿਰ ਬਾਬੇ ਧੁੰਮੇ ਨੇ ਇਹ ਜਥੇਬੰਦੀਆਂ ਸਾਥ ਨਹੀਂ ਦੇ ਰਹੀਆਂ। ਦੂਜੇ ਪਾਸੇ ਚੀਫ ਗੈਸਟ ਐਡਵੋਕੇਟ ਧਾਮੀ ਨੇ ਤੁਹਾਡੇ ਸਮਾਗਮ ਦੇ ਵਿੱਚ, ਤੇ ਫਿਰ ਆਪਾਂ ਜਿਹੜੀ ਗੱਲ ਕਹੀ ਉਹ ਠੀਕ ਹੀ ਕਹੀ ਹੈ ਨਾ
ਹੂੰ
ਕਿ ਹੁਣ ਉਹਦਾ ਕੁਝ ਹੋਣ ਵਾਲਾ ਨਹੀਂਗਾ, ਮੀਟਿੰਗ ਕਰੋਗੇ ਕੀ ਕਰੋਗੇ? ਉਹ ਕਹਿ ਦੇਣਗੇ ਚਲੋ ਜੀ ਦੋਵਾਂ ਨੂੰ ਬੁਲਾ ਕੇ ਅਸੀਂ ਸਨਮਾਨ ਪੂਰਕ ਸਰੋਪਾ ਦੇ ਕੇ ਵਧਾਈ ਦੇ ਦਿੰਦੇ, ਇਹ ਤੋਂ ਬਾਅਦ ਕੁਝ ਨਹੀਂ ਹੋਏਗਾ, ਜੋ ਮਰਜ਼ੀ ਕਰ ਲੈਣ।
ਜੀ ਜੀ
ਲੇਕਿਨ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਚਾਹੀਦਾ ਉਹ ਵੀ ਹੁਣ ਵਾਪਸੀ ਨਾ ਵੇਖਣ, ਨੌਕਰੀ ਨਾ ਬਚਾਉਣ ਆਪਣੀ, ਸਿਧਾਂਤ ਨੂੰ ਬਚਾਉਣ। ਜਿਹੜੇ ਸਾਡੇ ਮਾਨਯੋਗ ਗਿਆਨੀ ਹਰਪ੍ਰੀਤ ਸਿੰਘ ਵਿਦੇਸ਼ ਨੇ ਇਸ ਵੇਲੇ, ਅੱਜ ਮੈਂ ਵੇਖਣ ਡਿਆ ਉਹਨਾਂ ਦਾ ਸਨਮਾਨ ਹੋਣ ਡਿਆ ਸੀ ਕਿਤੇ, ਉਹ ਇੱਕ ਆਪਣੀ ਗੱਲ ਕਰਦੇ ਨੇ, ਉਹ ਗੱਲ ਦੇ ਵਿੱਚ ਕਹਿੰਦੇ ਨੇ ਵੀ ਜਿਹੜੇ ਅੰਗਰੇਜ਼ਾਂ ਦਾ ਪੋਪ ਆ ਨਾ, ਪੋਪ,
ਜੀ ਹੂੰ
ਅੰਗਰੇਜ਼ਾਂ ਦਾ ਪੋਪ ਇਹ ਸੀ ਵੀ ਕੋਈ ਸਮਾਂ ਸੀਗਾ ਕਿ ਜਿਹੜਾ ਪੋਪ ਹੁੰਦਾ ਸੀ ਉਹੀ ਉੱਥੋਂ ਦਾ ਪ੍ਰਾਈਮ ਮਿਨਿਸਟਰ ਹੁੰਦਾ ਸੀ। ਇੱਕ ਬੱਚਾ ਬੜਾ ਇੰਟੈਲੀਜੈਂਟ ਸੀਗਾ ਤੇ ਰਾਜੇ ਨੂੰ ਕਿਸੇ ਨੇ ਕਿਹਾ ਜੀ ਇਹ ਬੱਚਾ ਬੜਾ ਇੰਟੈਲੀਜੈਂਟ ਆ, ਇਹਨੂੰ ਤੁਸੀਂ ਬੁਲਾਓ ਤੇ ਇਹਦੀ ਪੜ੍ਹਾਈ ਲਿਖਾਈ ਕਰਾਓ। ਰਾਜੇ ਨੇ ਬੁਲਾ ਲਿਆ, ਬੁਲਾ ਕੇ ਤੇ ਬਕਾਇਦਾ ਤੌਰ ਤੇ ਉਹਦੀ ਜਿਹੜੀ ਸੀ ਪੜ੍ਹਾਈ ਲਿਖਾਈ ਕਰਾਈ, ਉਹ ਸਕਾਲਰ ਬਣਿਆ।
ਹੂੰ
ਸਕਾਲਰ ਬਣਦਾ ਬਣਦਾ ਪੋਪ ਬਣ ਗਿਆ, ਜੇ ਪੋਪ ਬਣ ਗਿਆ ਤੇ ਆਟੋਮੈਟਿਕਲੀ ਪ੍ਰਾਈਮ ਮਿਨਿਸਟਰ ਬਣ ਗਿਆ। ਉਹ ਕਹਿੰਦੇ ਉਹਨਾਂ ਦਿਨਾਂ ਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਦੇ ਈਸਾਈਆਂ ਦੇ ਵਿੱਚ ਇੱਕ ਇੱਕ ਵਿਅਕਤੀ ਇੱਕ ਸ਼ਾਦੀ ਕਰ, ਦੂਜੀ ਸ਼ਾਦੀ ਨਹੀਂ ਸੀ ਕਰ ਸਕਦਾ। ਤੇ ਰਾਜੇ ਦਾ ਕਿਸੇ ਜਿਹੜਾ ਬਾਦਸ਼ਾਹ ਸੀ ਉੱਥੋਂ ਦਾ, ਉਹਦਾ ਕਿਸੇ ਕੁੜੀ ਤੇ ਦਿਲ ਆ ਜਾਂਦਾ ਵਾ ਤੇ ਉਹ ਉਹਨੂੰ ਕਹਿੰਦਾ ਪੋਪ ਨੂੰ ਵੀ ਤੂੰ ਕਾਨੂੰਨ ਬਦਲ। ਕਹਿੰਦਾ ਕਾਹਦਾ? ਕਹਿੰਦਾ ਕਾਨੂੰਨ ਇਹ ਬਦਲ ਵੀ ਬਾਦਸ਼ਾਹ ਦੇ ਉੱਤੇ ਕੋਈ ਰੋਕ ਨਹੀਂ, ਇੱਕ ਸ਼ਾਦੀ ਕਰਾਵੇ, ਦੋ ਕਰਾਵੇ, ਤਿੰਨ ਕਰਾਵੇ, ਕੋਈ ਰੋਕ ਨਹੀਂ ਹੋਊਗੀ, ਬਾਕੀਆਂ ਦੇ ਰੋਕ ਨਹੀਂ, ਇਹ ਹੋ ਹੀ ਨਹੀਂ ਸਕਦਾ। ਕਹਿੰਦਾ ਇਹ ਕਿਵੇਂ ਹੋ ਸਕਦਾ? ਬਾਦਸ਼ਾਹ ਵੀ ਉਹੋ ਜਿਹਾ ਦੇਸ਼ ਦਾ ਨਾਗਰਿਕ ਜਿਹਦੇ ਬਾਕੀ ਨੇ, ਇਸ ਕਰਕੇ ਇਹ ਨਹੀਂ ਹੋ ਸਕਦਾ। ਉਹ ਕਹਿੰਦਾ ਮੈਂ ਤੈਨੂੰ ਲਾਹ ਦੂੰਗਾ। ਕਹਿੰਦਾ ਲਾਹ ਦੇ।
ਉਹਨੂੰ ਲਾਹ ਦਿੰਦਾ। ਜਦੋਂ ਲਾਹੁੰਦਾ ਉਹਦਾ ਘਰ ਵੀ ਖੋਹ ਲੈਂਦਾ, ਵੀ ਸਭ ਕੁਝ, ਸਭ ਸਾਰੀਆਂ ਸਹੂਲਤਾਂ ਖੋਹ ਲੈਂਦਾ, ਈਵਨ ਤੱਕ ਜਾਣ ਲੱਗਿਆਂ ਦੇ ਕੱਪੜੇ ਵੀ ਲਾਹ ਲੈਂਦਾ। ਇੱਕ ਛੋਟਾ ਜਿਹਾ ਕੱਪੜਾ ਸਰੀਰ ਢੱਕਣ ਉਹਦੇ ਕੋਲ ਰਹਿ ਜਾਂਦਾ। ਉਹ ਇੱਕ ਦਰਖਤ ਥੱਲੇ ਖਲੋਤਾ ਹੁੰਦਾ। ਦਰਖਤ ਥੱਲੇ ਖਲੋ ਕੇ ਵਿਅਕਤੀ ਕੀ ਕਹਿੰਦਾ, ਅਰਦਾਸ ਕਰਦਾ ਪ੍ਰਭੂ ਯਿਸੂ ਮਸੀਹ ਅੱਗੇ ਕਿ ਮਹਾਰਾਜ, ਜਿੰਨੀ ਮੈਂ ਸੇਵਾ ਇਸ ਰਾਜੇ ਦੀ ਕੀਤੀ, ਬਾਦਸ਼ਾਹ ਦੀ ਕੀਤੀ, ਓਨੀ ਜੇ ਮੈਂ ਤੇਰਾ ਨਾਂ ਜਪਿਆ ਹੁੰਦਾ ਤਾਂ ਤੇ ਮੇਰੀ ਆਹ ਹਾਲਤ ਅੱਜ ਨਾ ਹੁੰਦੀ। ਲੇਕਿਨ ਉਸ ਬੰਦੇ ਨੇ ਆਪਣੀ ਤੁਹੀਨ ਬਰਦਾਸ਼ਤ ਕਰ ਲਈ, ਗੱਦੀ ਛੱਡਤੀ, ਲੇਕਿਨ ਸਿਧਾਂਤ ਨਾਲ ਸਮਝੌਤਾ ਨਹੀਂ ਕੀਤਾ। ਇਹ ਸਾਡੇ ਗਿਆਨੀ, ਇਹਨਾਂ ਵਾਸਤੇ ਸਿਧਾਂਤ ਸੂਦ ਕੁਝ ਨਹੀਂ ਹੈਗਾ, ਕੁਝ ਵੀ। ਇਹਨਾਂ ਵਾਸਤੇ ਨੌਕਰੀਆਂ ਪਿਆਰੀਆਂ ਨੇ, ਇਹਨਾਂ ਵਾਸਤੇ ਕੁਰਸੀਆਂ ਪਿਆਰੀਆਂ ਨੇ। ਇਸ ਕਰਕੇ ਸੰਦੀਪ ਜੀ, ਬਾਬੇ ਧੁੰਮੇ ਕੋਲੋਂ ਵੀ ਕੋਈ ਆਸ ਨਹੀਂ ਰੱਖੀ ਜਾ ਸਕਦੀ, ਜਿਹੜੀ ਦਮਦਮੀ ਟਕਸਾਲ ਦੀ ਤੂਤੀ ਬੋਲਦੀ ਸੀ ਦੁਨੀਆ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਬਾਬਾ ਠਾਕਰ ਸਿੰਘ ਆਏ ਤੇ ਜਿਹੜੇ ਟਕਸਾਲ ਦੇ ਪੈਰੋਕਾਰ ਸੀ ਉਹਨਾਂ ਨੂੰ ਵਿਦੇਸ਼ੀ ਦੌਰੇ ਤੇ ਰੱਖਦੇ ਸੀ। ਉਹ ਆਪ ਪਾਠ ਸੀ ਕਰਦੇ, ਪਾਠ ਸੁਣਦੇ ਸੀ ਬਸ। ਨਿਰਲੇਪ ਜਿਹੇ ਬੰਦੇ ਸੀਗੇ, ਕੋਈ ਵੱਧ ਨਹੀਂ ਕਰਨੀ, ਘੱਟ ਨਹੀਂ ਕਰਨੀ ਕਿਸੇ ਨੂੰ। ਤੇ ਉਹਨਾਂ ਦੇ ਇਸ ਦੁਨੀਆ ਤੋਂ ਗੁਰਪੁਰਬ ਪਿਆਨਾ ਕਰਨ ਜਾਣ ਤੋਂ ਬਾਅਦ ਬਾਬਾ ਧੁੰਮਾ ਬਣਦੇ ਤੇ ਅੱਜ ਜਿਹੜੀ ਟਕਸਾਲ ਦੇ ਵਿੱਚ ਡੇਢ ਸੌ ਦੇ ਕਰੀਬ ਵਿਦਿਆਰਥੀ ਵਿੱਦਿਆ ਲੈਂਦਾ ਸੀ ਨਾ, ਅੱਜ ਆ ਕੇ ਵੇਖ ਲਓ ਉੱਥੋਂ ਕਿੰਨੇ ਵਿਦਿਆ ਲੈਣ ਡਏ।
ਜੀ।
ਇਸ ਕਰਕੇ ਬਾਬਾ ਧੁੰਮਾ ਜੀ ਦੇ ਤਾਰਾਂ ਕਿੱਥੇ ਜੁੜੀਆਂ, ਕਿਵੇਂ ਕਰਦੇ, ਇਹ ਉਹ ਜਾਣਦੇ ਕਿ ਸਾਨੂੰ ਕੋਈ ਲੈਣਾ ਦੇਣਾ ਨਹੀਂ। ਲੇਕਿਨ ਜਿਹੜੀ ਗੱਲ ਤੁਸੀਂ ਕਹੀ ਆ, ਜਿਹੜੀ ਗੱਲ ਬਾਬਾ ਧੁੰਮਾ ਜੀ ਨੇ ਕਹੀ ਸੀ, ਮੈਨੂੰ ਨਹੀਂ ਲੱਗਦਾ ਵੀ ਉੱਥੇ ਹੁਣ ਕੁਛ ਹੋਣ ਵਾਲਾ ਹੋਵੇ, ਕੁਛ ਵੀ ਨਹੀਂ ਹੋਣਾ ਹੁਣ ਉੱਥੇ। ਜੀ,
ਜੀ ਭੱਟ ਸਾਹਿਬ, ਆਪਾਂ ਗੱਲ ਕਰਦੇ ਹਾਂ ਬਾਬਾ ਰਾਮ ਰਹੀਮ ਦੀ। ਖਬਰ ਪ੍ਰੋਗਰਾਮ ਦੇ ਆਪਾਂ ਸ਼ੁਰੂਆਤ ਉੱਥੋਂ ਕੀਤੀ ਸੀ ਵੀ ਇਹ ਤਾਂ ਮਿਸਾਲ ਬਣ ਜਾਣਗੇ ਫਿਰ ਕੈਦੀਆਂ ਵਾਸਤੇ ਵੀ ਜਾਬਤੇ 'ਚ ਰਹੋ, ਕਾਇਦੇ ਕਾਨੂੰਨ ਜਿਹੜੇ ਆ ਉਹਨਾਂ ਦੀ ਉਲੰਘਣਾ ਨਾ ਕਰੋ ਤੇ ਫਿਰ ਪਰੋਲ ਮਿਲਿਆ ਕਰੇਗੀ, ਫਰਲੋ ਮਿਲਿਆ ਕਰੇਗੀ।
ਜਿਹੜੀ ਗੱਲ ਰਾਮ ਰਹੀਮ ਦੀ ਗੱਲ ਕਰਦੇ ਆ ਨਾ, ਇੰਨੀ ਸੇਵਾ ਕੋਈ ਜੋਈਆਂ ਦੀ ਨਹੀਂ ਕਰਦਾ ਜਿੰਨੀ ਉਹ ਉੱਥੋਂ ਦੀ ਸਰਕਾਰ ਉਹਦੀ ਕਰ ਰਹੀ। ਅੰਦਰ ਜਾਂਦਾ ਵਾ, ਦਸ ਦਿਨ ਦਾ ਫਿਰ ਪ੍ਰੋਬਲਮ ਮਿਲ ਜਾਂਦੀ ਉਹਨੂੰ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ, ਸਲਾਹ ਆ ਸਾਨੂੰ ਹਰਿਆਣਾ ਸਰਕਾਰ ਨੂੰ, ਸੋਚ ਲਿਓ, ਵਿਚਾਰ ਕਰ ਲਿਓ ਤੇ ਤੁਸੀਂ। ਰੋਮਾ ਸ਼ਰਮੀਲਾ ਨੇ ਸੋਲਾਂ ਸਾਲ ਬਕਾਇਦਾ ਤੌਰ ਤੇ ਭੁੱਖ ਹੜਤਾਲ ਦੀ ਕੀਤੀ ਤੇ ਉਹਨੂੰ ਮੈਡੀਕਲ ਸਹੂਲਤ ਦੇ ਕੇ, ਉਹਨੂੰ ਬਕਾਇਦਾ ਤੌਰ ਤੇ ਨੱਕ ਰਾਹੀਂ ਜਿਹੜੀ ਅਸੀਂ ਲਿਕੁਇਡ ਦੇ ਕੇ ਸਰਕਾਰ ਨੇ ਜਿੰਦਾ ਰੱਖਿਆ।
ਉਹਨੇ ਭੁੱਖ ਹੜਤਾਲ ਕਿਉਂ ਕੀਤੀ ਸੀ? ਅਫਸਰ ਆਰਮ ਸਪੈਸ਼ਲ ਜਿਹੜਾ ਹੈਗਾ, ਸਪੈਸ਼ਲ ਆਰਮ ਐਕਟ ਜਿਹੜਾ ਸੀ ਉਹਨੂੰ ਖਤਮ ਕਰਨ ਵਾਸਤੇ। ਉਸ ਐਕਟ ਦੇ ਮੁਤਾਬਕ ਇਹ ਆ ਵੀ ਕਿਸੇ ਵੀ ਬੰਦੇ ਨੂੰ ਕਿੱਥੋਂ ਚੁੱਕ ਲਓ, ਕੋਈ ਦਾਦ ਫਰਿਆਦ ਨਹੀਂ ਉਹਦੀ ਹੋਗੀ, ਗੋਲੀ ਮਾਰ ਕੇ ਮਾਰਦੇ ਕੋਈ ਦਾਦ ਫਰਿਆਦ ਨਹੀਂ ਉਹਦੀ ਹੈਗੀ। ਇਹ ਐਕਟ ਸੀ। ਉਹਦੀ ਇੱਕ ਫਰੈਂਡ ਕੁੜੀ, ਉਹਨੂੰ ਆਰਮੀ ਵਾਲੇ ਚੁੱਕ ਕੇ ਲੈ ਜਾਂਦੇ ਨੇ। ਪਹਿਲਾਂ ਉਹਨਾਂ ਬਲਾਤਕਾਰ ਅਸੀਮ ਕੀਤਾ ਜਾਂਦਾ, ਫਿਰ ਉਹਦੇ ਗੁਪਤ ਅੰਗ ਦੇ ਵਿੱਚ ਬਜਰੀ ਪਾਈ ਜਾਂਦੀ ਹੈ, ਫਿਰ ਉੱਥੇ ਗੁਪਤ ਗੁਪਤ ਅੰਗ ਦੇ ਵਿੱਚ ਬੰਦੂਕ ਬੈਰਲ ਰੱਖ ਕੇ ਤੇ ਗੋਲੀ ਮਾਰੀ ਜਾਂਦੀ ਹੈ। ਉੱਥੋਂ ਦੀਆਂ ਮਨੀਪੁਰ ਦੀਆਂ ਔਰਤਾਂ ਨੇ ਨੰਗੀਆਂ ਹੋ ਕੇ ਬਕਾਇਦਾ ਤੌਰ ਤੇ ਆਰਮੀ ਹੈੱਡਕੁਆਟਰ ਦੇ ਬਾਹਰ ਜਾ ਕੇ ਮੁਜ਼ਾਹਰਾ ਕੀਤਾ, ਨਾਲ ਅਲਫ ਨੰਗੀਆਂ ਹੋ ਕੇ ਵੀ ਸਾਡੇ ਨਾਲ ਬਲਾਤਕਾਰ ਕਰੋ, ਅਸੀਂ ਤਿਆਰ ਹਾਂ। ਕੋਈ ਗੱਲ। ਮੇਰਾ ਖਿਆਲ ਏਡੀ ਘਟੀਆ ਹਰਕਤ ਦੁਨੀਆ ਭਰ 'ਚ ਕਿਤੇ ਵਾਪਰੀ ਹੋਣੀ। ਉਹ ਫੋਟੋ ਦੀ ਅਖਬਾਰਾਂ ਛਪੀਆਂ ਸੀ, ਪਰਦਾ ਕਰਕੇ ਛਾਪੀਆਂ ਗਈਆਂ ਸੀ। ਉਹਦੇ ਰੋਸ ਵਜੋਂ ਬੀਬੀ ਅਰੋਮਾ ਸ਼ਰਮੀਲਾ ਨੇ ਵਰਤ ਰੱਖਿਆ ਸੀਗਾ ਵੀ ਮੈਂ ਇਹ ਚਾਹੁੰਦੀ ਖਤਮ ਕੀਤਾ ਜਾਵੇ। ਜਿਹੜੀ ਉਹਦਾ ਮੁੜ ਕੇ ਅਸਰ ਆ ਉਹਦੇ ਬਾਅਦ ਚ ਗੱਲ ਕਰਾਂਗੇ। ਲੇਕਿਨ ਉਹਨੂੰ ਹਸਪੀਟਲ ਰੱਖਿਆ ਗਿਆ, ਝੂਠੇ ਸੱਤੇ ਮੁਕੱਦਮੇ ਦਰਜ ਕਰਕੇ, ਤੇ ਉਸ ਹਸਪੀਟਲ ਨੂੰ ਜਿਹੜਾ ਸੀਗਾ ਕਮਰੇ ਨੂੰ ਬਕਾਇਦਾ ਤੌਰ ਤੇ ਜੇਲ੍ਹ ਦਾ ਰੂਪ ਦਿੱਤਾ ਗਿਆ ਸੀ,
ਹੂੰ
ਬਾਹਰ ਗਾਰਡ ਲਾਤੀ। ਤੇ ਅਸੀਂ ਵੀ ਕਹਿੰਦੇ ਹਰਿਆਣਾ ਸਰਕਾਰ ਨੂੰ ਬੇਨਤੀ ਕਰਦੇ ਵੀ ਰਾਮ ਰਹੀਮ ਦੀ ਇੰਨੀ ਖੇਚਲ ਤੁਸੀਂ ਕਿਉਂ ਕਰਦੇ ਹੋ? ਕਦੀ ਬਾਗਪਤ ਦੇ ਡੇਰੇ ਭੇਜ ਦਿੰਦੇ ਹੋ, ਕਦੀ ਕਿਤੇ ਭੇਜਦੇ ਹੋ, ਫਿਰ ਜੇਲ੍ਹ ਭੇਜਦੇ ਸੁਨਰੇ, ਕੀ ਲੋੜ ਆ? ਉਹਨੂੰ ਕਿਉਂ ਨਹੀਂ ਉਸ ਡੇਰੇ 'ਚ ਕਹਿ ਦਿੰਦੇ ਵੀ ਤੇਰੇ ਵਾਸਤੇ ਜੇਲ੍ਹ ਹੋਈ ਆ? ਸਰਕਾਰ ਕਰ ਸਕਦੀ ਹੈ, ਉਹਨੂੰ ਜੇਲ੍ਹ ਦਾ ਰੂਪ ਦੇ ਸਕਦੀ ਹੈ। ਨਾਲੇ ਉਹ ਮੌਜਾਂ ਲਵੇ, ਨਾਲੇ ਤੁਸੀਂ ਮੌਜਾਂ ਲਓ, ਨਾ ਤੁਹਾਨੂੰ ਇਹ ਖੇਚਲ ਕਰਨੀ ਪਵੇ ਵਾਰ-ਵਾਰ ਵੀ ਉਹਦੀ ਪਰਮਿਸ਼ਨ ਲੈਣੀ ਪਵੇ, ਡੀਸੀ ਕੋਲ ਲੈਣੀ ਪਵੇ, ਐਸਐਸਪੀ ਕੋਲੋਂ ਕੋਈ। ਇਹਦਾ ਕਰੈਕਟਰ ਬਹੁਤ ਵਧੀਆ ਜੀ। ਇਸ ਕਰਕੇ ਬਾਬਾ ਰਾਮ ਰਹੀਮ ਵਾਸਤੇ ਸਰਕਾਰ ਨੂੰ ਚਾਹੀਦਾ ਵੀ ਇੰਨੀ ਖੇਚਲ ਨਾ ਕਰਨ ਤੇ ਸਿਰਫ ਤੇ ਸਿਰਫ ਉਹਦੀ ਖੇਚਲ ਨਾ ਕਰਕੇ ਤੇ ਉਹਨੂੰ ਉੱਥੇ ਜਿੱਥੇ ਵੀ ਇੱਕ ਬੈਠਾ ਬਣਾ ਕੇ ਉਸੇ ਨੂੰ ਜੇਲ੍ਹ ਦਾ ਰੂਪ ਦੇ ਦਿਓ ਕਿ ਜੇਲ੍ਹ 'ਚ ਜੀ ਕੋਈ ਗੱਲ ਨਹੀਂ, ਕਿਸੇ ਵੇਖਣ ਜਾਣਾ ਕਿ ਕਿਸੇ ਕੁਝ ਕਰਨ ਜਾਣਾ। ਇਸ ਕਰਕੇ ਇਹੋ ਜਿਹੇ ਬੰਦਿਆਂ ਨੂੰ ਮਿਲਦੀ, ਤੁਹਾਨੂੰ ਪਤਾ ਹੋਏਗਾ
ਅੱਛਾ ਭੱਟੀ ਸਾਹਿਬ, ਇਹਦੇ ਨਾਲ ਹੀ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਮੇਰੇ ਜ਼ਿਹਨ ਦੇ ਵਿੱਚ ਗੱਲ ਆ ਰਹੀ ਸੀ, ਇੱਕ ਮਿੰਟ।
ਜਿਹੜਾ ਜਿਹੜਾ ਇੱਕ ਇੱਕ ਇੱਕ
ਇਹਦੇ ਨਾਲ ਨਾ ਆਪਾਂ ਬੰਦੀ ਸਿੰਘਾਂ ਦੀ ਗੱਲ ਬਿਲਕੁਲ ਨਹੀਂ ਕਰਨੀ, ਕਿਉਂਕਿ ਆਪਾਂ ਬਹੁਤ ਵਾਰੀ ਇਸ ਮਾਮਲੇ ਨੂੰ ਬੰਦੀ ਸਿੰਘਾਂ ਨਾਲ ਜੋੜ ਲਿਆ, ਕਿਉਂਕਿ ਸਰਕਾਰ ਨਾ ਸੁਣਦੀ ਹੈ ਤੇ ਨਾ ਕੋਈ ਇਹਦੇ ਤੇ ਕੋਈ ਕਾਰਵਾਈ ਹੁੰਦੀ ਹੈ। ਇਸ ਕਰਕੇ ਆਪਾਂ ਬਾਬਾ ਰਾਮ ਰਹੀਮ ਤੱਕ ਹੀ ਗੱਲ ਰੱਖਾਂਗੇ।
ਮੈਂ ਨਹੀਂ ਗੱਲ ਕੀਤੀ, ਮੈਂ ਕਹੀ ਵੀ ਇਹਨਾਂ ਦੇ ਬਲਾਤਕਾਰੀਆਂ ਦੇ ਭੀੜਾਂ ਦੀ ਭੀੜਾਂ ਦੇ ਕੋਲੇ ਆ ਬੀਜੇਪੀ ਸਰਕਾਰ ਕੋਲੇ।
ਕਿਵੇਂ ਨੇ? ਤੁਹਾਨੂੰ ਇਹ ਪਤਾ ਹੋਏਗਾ, ਬਾਪੂ ਆਸਾਰਾਮ, ਉਹਨੇ ਇੱਕ ਨਾਬਾਲਗ ਦੇ ਨਾਲ ਜਿਹੜਾ ਸੀ ਬਲਾਤਕਾਰ ਕੀਤਾ ਸੀ ਤੇ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਸੀਗੀ। ਅੱਜ ਉਹ ਵੀ ਪੈਰੋਲ ਤੇ ਬਾਹਰ ਆ। ਕੱਲ ਉਹਦੀ ਵੀ ਪੈਰੋਲ ਜੁਲਾਈ ਤੱਕ ਵਧਾ ਦਿੱਤੀ ਗਈ। ਅਸੀਂ ਇਹਨਾਂ ਬਾਰੇ ਕੀ ਕਹੀਏ ਹੁਣ? ਇਸ ਕਰਕੇ ਬੀਜੇਪੀ ਜਿਹੜੀ ਸਰਕਾਰ ਆ, ਉਹਦਾ ਤੇ ਰੱਬ ਹੀ ਰਾਖਾ ਵਾ। ਮਨੁੱਖਤਾ ਦੀ ਗੱਲ ਕਰਦੇ ਨੇ, ਆਰ ਐਸ ਦੀ ਗੱਲ ਕਰਦੇ ਨੇ, ਸਾਡੀ ਧਾਰਮਿਕ ਧਾਰਾ ਦੀ। ਅਸੀਂ ਤੇ ਪ੍ਰਣਾਏ ਹੋਏ ਗੀਤਾ ਨੂੰ, ਇਹ ਕਿਹੜੀ ਗੀਤਾ ਜਿਹੜੀ ਅਸਲੀ ਗੀਤਾ ਕਿ ਤੁਸੀਂ ਆਪਣੀ ਨਕਲੀ ਬਣਾਈ ਕੋਈ ਨਾ ਕੋਈ? ਜੀ।
ਜੀ ਡਾਕਟਰ ਸਾਹਿਬ, ਆਪਾਂ ਗੱਲ ਕਰਦੇ ਹਾਂ ਪਪਲਪ੍ਰੀਤ ਸਿੰਘ ਹੋਣਾ ਦੀ। ਅੰਮ੍ਰਿਤਪਾਲ ਸਿੰਘ ਜਿਹੜੇ ਇਸ ਵਕਤ ਮੌਜੂਦਾ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ, ਜਦੋਂ ਉਹ ਵਹੀਰ ਆਪਣੀ ਕੱਢਦੇ ਹੁੰਦੇ ਸੀਗੇ, ਜਦੋਂ ਵਾਰਸ ਪੰਜਾਬ ਦੇ ਜਥੇਬੰਦੀ ਹੋਂਦ ਦੇ ਵਿੱਚ ਆਈ ਸੀਗੀ ਤੇ ਸੋਸ਼ਲ ਮੀਡੀਆ ਉਹਨਾਂ ਦਾ ਹੈਂਡਲ ਕਰਦੇ ਹੁੰਦੇ ਸੀ, ਮੇਰਾ ਖਿਆਲ ਹੈ ਉਹਨਾਂ ਦੇ ਮੀਡੀਆ ਸਲਾਹਕਾਰ ਸੀਗੇ। ਹੁਣ ਇਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਤੋਂ ਪੰਜਾਬ ਲਿਆਂਦਾ ਗਿਆ। ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਅੰਮ੍ਰਿਤਪਾਲ ਵੀ ਆ ਜਾਣ ਤੇ ਹੁਣ ਇੱਥੇ ਕੇਸ ਚੱਲੇਗਾ। ਤੇ ਪੱਪਲਪ੍ਰੀਤ ਹੋਣੀ ਜਿਹੜੇ ਆ ਇਹ ਪੰਜਾਬ ਪਹੁੰਚੇ ਆ ਤੇ ਫਿਰ ਇਹਨਾਂ ਨਾਲ ਵੀ ਉਹ ਸਭ ਕੁਝ ਜੋੜ ਦਿੱਤਾ ਜਾਏਗਾ, ਜਿਵੇਂ ਪਹਿਲਾਂ ਸੱਤ ਜਣੇ ਆਏ ਸੀ ਉਸੇ ਕੇਸ ਦੇ ਵਿੱਚ ਇਹਨਾਂ ਨੂੰ ਵੀ ਸ਼ਾਮਲ ਕੀਤਾ ਜਾਊ।
ਜਿੱਥੋਂ ਤੱਕ ਪਪਲਪ੍ਰੀਤ ਦੀ ਗੱਲ ਹੈ ਜੀ, ਇਹ ਵੀ ਘਾਟ ਘਾਟ ਦਾ ਪਾਣੀ ਪੀ ਚੁੱਕਾ ਵਾ। ਸ਼੍ਰੋਮਣੀ ਅਕਾਲੀ ਦਲ ਮਾਨ ਚ ਵੀ ਰਿਹਾ, ਸੰਤ ਭਿੰਡਰਾਂਵਾਲਿਆਂ ਦੀ ਫੋਰਸ 'ਚ ਰਿਹਾ, ਕਿੱਥੇ ਕਿੱਥੇ ਨਹੀਂ ਰਿਹਾ ਜਵਾਨ ਹੈ। ਜਿਹੜੀ ਗੋਪਾਲੇ ਨੇ ਬਣਾਇਆ ਸੀ ਇੱਕ ਜਥੇਬੰਦੀ, ਉਹਦੇ 'ਚ ਰਿਹਾ। ਮਤਲਬ ਸਮੇਂ-ਸਮੇਂ ਤੇ ਆਪਣੇ ਜਿਹੜੇ ਤਰੀਕਾ ਤੇ ਆਪਣੀ ਜਥੇਬੰਦੀਆਂ ਬਦਲਦਾ ਰਿਹਾ। ਜੇ ਬਕਾਇਦਾ ਤੌਰ ਤੇ ਅੰਮ੍ਰਿਤਪਾਲ ਸਿੰਘ ਦੇ ਜਲਾਓ ਕੰਮ ਕਰ ਗਿਆ ਤੇ ਫਿਰ ਉਹਨਾਂ ਜੁੜ ਗਿਆ। ਭਾਈ ਪੱਪਲਪ੍ਰੀਤ ਸਿੰਘ ਨੂੰ ਉਹਨਾਂ ਦੇ ਘਰੋਂ ਫੜਿਆ ਗਿਆ ਸੀ, ਫੜ ਕੇ ਤੇ ਬਕਾਇਦਾ ਤੌਰ ਤੇ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਗਿਆ ਸੀਗਾ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਦਸ ਬੰਦੇ ਭੇਜੇ ਗਏ ਸੀ ਭਾਈ ਅੰਮ੍ਰਿਤਪਾਲ ਸਿੰਘ ਸਮੇਤ, ਜਿਨ੍ਹਾਂ ਦੇ ਵਿੱਚੋਂ ਸੱਤ ਤੋਂ ਪਹਿਲਾਂ ਐਨ ਐਸ ਏ ਢਾਤੀ ਤੇ ਉਹਨਾਂ ਨੂੰ ਲਿਆਂਦਾ ਗਿਆ। ਮੁੜ ਕੇ ਇੱਕ ਵਰਿੰਦਰ ਸਿੰਘ ਸੀ, ਉਹ ਤੋਂ ਢਾਈ, ਅੱਠਵਾਂ ਨੂੰ ਲਿਆਂਦਾ ਗਿਆ ਤੇ ਨੌਵਾਂ ਪੱਪਲਪ੍ਰੀਤ ਸਿੰਘ ਆ ਤੇ ਹੁਣ ਇੱਕੋ ਹੀ ਬੰਦਾ ਰਹਿ ਗਿਆ ਉੱਥੇ, ਭਾਈ ਅੰਮ੍ਰਿਤਪਾਲ ਸਿੰਘ। ਭਾਈ ਪੱਪਲਪ੍ਰੀਤ ਸਿੰਘ ਦੀ ਨੌ ਅਪ੍ਰੈਲ ਨੂੰ ਜਿਹੜੀ ਆ ਉਹਨਾਂ ਦੀ ਖਤਮ ਹੋ ਚੁੱਕੀ ਆ ਐਨ ਐਸ ਏ। ਇਸ ਕਰਕੇ ਉਹਨੂੰ ਲਿਆਂਦਾ ਜਾਊ ਜਿਹੜੇ ਉਹਨਾਂ ਤੇ ਕੇਸ, ਇੱਕ ਨਾਲੇ ਵਾਲਾ ਕੇਸ, ਸ਼ਾਇਦ ਇੱਕ ਦੋ ਕੇਸ ਉਹਨਾਂ ਤੇ ਹੋਰ ਵੀ ਹੈਗੇ ਨੇ, ਉਹ ਕੇਸਾਂ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਊ। ਗ੍ਰਿਫਤਾਰੀ ਪਾ ਕੇ ਉਹਨਾਂ ਦਾ ਰਿਮਾਂਡ ਲਿਆ ਜਾਊ, ਪੁੱਛ ਪੜਤਾਲ ਕਰਨ ਤੋਂ ਬਾਅਦ ਜੇਲ੍ਹ ਭੇਜਿਆ ਜਾਊ, ਫਿਰ ਉਸੇ ਹਿਸਾਬ ਨਾਲ ਆਪਣੀ ਬੇਲ ਵੀ ਅਪਲਾਈ ਕਰ ਸਕਦੇ, ਹੁਣ ਬੇਲ ਮਿਲ ਸਕਦੀ ਉਹਨਾਂ ਨੂੰ। ਤੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਆ, ਉਹਨਾਂ ਨੂੰ ਤੇਈ ਤਰੀਕ ਨੂੰ ਐਨ ਐਸ ਏ ਜਿਹੜੀ ਆ ਉਹਨਾਂ ਦੀ ਖਤਮ ਹੋ ਰਹੀ ਹੈ।
ਹੂੰ
ਡੀਆਈਜੀ ਬਾਰਡਰ ਨੇ ਜਿਹੜੇ ਐਸਐਸਸੀ ਇੱਥੇ ਦਿਹਾਤੀ ਵੀ ਰਹਿੰਦੇ ਅੰਮ੍ਰਿਤਸਰ, ਉਹਨਾਂ ਨੇ ਗੱਲ ਕਹਿ ਦਿੱਤੀ ਵੀ ਅਸੀਂ ਇਹਨਾਂ ਦੀ ਐਨਐਸਏ ਨਹੀਂ ਵਧਾ ਰਹੇ।
ਇਹ ਹੁਣ ਐਨ ਐਸ ਏ ਇਹਨਾਂ ਦੀ ਕਿਉਂ ਨਹੀਂ ਵਧਾਈ ਗਈ, ਕਿਉਂ ਬਾਹਰ ਆ ਰਹੇ, ਇਹ ਇੱਕ ਵੱਖਰਾ ਮੁੱਦਾ, ਇਹਦੇ ਤੇ ਅਸੀਂ ਫਿਰ ਡਿਸਕਸ ਕਰਾਂਗੇ, ਕੱਲ੍ਹ ਹੀ ਕਰਾਂਗੇ ਵੈਸੇ ਅਸੀਂ। ਲੇਕਿਨ ਹੁਣ ਭਾਈ ਪੱਪਲ ਅੰਮ੍ਰਿਤਪਾਲ ਸਿੰਘ ਵੀ ਬਾਹਰ ਆ ਜਾਣਗੇ, ਬਾਹਰ ਨਹੀਂ ਆ ਜਾਣਗੇ, ਪੰਜਾਬ ਆ ਜਾਣਗੇ ਤੇ ਉਹਨਾਂ ਤੇ ਬਾਰਾਂ ਕੇਸ ਦਰਜ ਨੇ।
ਹੂੰ
ਉਹਨਾਂ ਚੋਂ ਸਰਕਾਰ ਕਿੰਨੇ ਵਾਪਸ ਲੈਂਦੀ ਹੈ, ਕਿੰਨੇ ਚਲਾਉਂਦੀ ਨਹੀਂ ਪਤਾ, ਮੇਨ ਕੇਸ ਉਹਨਾਂ ਤੇ ਅਜਨਾਲੇ ਵਾਲੇ ਚੱਲਦਾ ਜਿਹੜਾ ਹੈਗਾ।
ਜੀ।
ਇਸ ਕਰਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਜਿਹੜੇ ਸਾਡੇ ਦਸ ਬੰਦੇ ਗਏ ਸੀ ਉਹ ਅਪ੍ਰੈਲ ਮਹੀਨੇ ਦੇ ਵਿੱਚ ਸਾਰੇ ਵਾਪਸ ਆ ਜਾਣਗੇ। ਤੇ ਪੱਪਲਪ੍ਰੀਤ ਨੂੰ ਇੱਕ ਟੀਮ ਜਾ ਚੁੱਕੀ ਸੀ ਲੈਣ ਵਾਸਤੇ, ਕੱਲ੍ਹ ਉਮੀਦ ਹੈ ਵੀ ਅੱਜ ਵਾਪਸ ਲੈ ਕੇ ਆ ਗਏ ਹੋਣਗੇ ਜਾਂ ਆ ਜਾਣਗੇ। ਜੀ
ਜੀ ਭੱਟ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ ਤੇ ਖਬਰਾਂ ਦੇ ਉੱਤੇ ਪੂਰੀ ਜਾਣਕਾਰੀ ਜਿਹੜੀ ਆ ਉਹ ਦਰਸ਼ਕਾਂ ਦੇ ਨਾਲ ਸਾਂਝੀ ਕਰਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ।